ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਆਪਾਂ ਮੀਂਹ ਬਾਰੇ ਜਾਣਕਾਰੀ ਸਾਂਝੀ ਕੀ ਕਰਦੇ ਹਾਂ ਤੇ ਫਸਲ ਬਾਰੇ ਨਵੀਂ ਅਪਡੇਟ ਆਈ। ਤੇ ਮੰਡੀ ਤਾਂ ਜਾ ਨਹੀਂ ਸਕਿਆ, ਕੋਈ ਕੰਮ ਹੋ ਗਿਆ, ਤੇ ਹੁਣ ਇੱਥੋਂ ਆਪਾਂ ਜਾਣਕਾਰੀ ਦਿੰਦੇ ਹਾਂ। ਤੇ ਸ਼੍ਰੀ ਕਰਨਪੁਰ ਧਾਨ ਮੰਡੀ ਚੋਂ ਸਾਰੇ ਲੋਕ ਮੂੰਗੀ ਦੀ ਫਸਲ ਘਰੇ ਵਾਪਸ ਲਿਆ ਰਹੇ ਆ ਚੱਕ ਕੇ। ਬਹੁਤ ਵਧੀਆ ਕੰਮ ਹੈ ਜੀ, ਕਿਉਂਕਿ ਖਰਾਬ ਨਾ ਹੋਵੇ ਇਸ ਕਾਰਨ ਲਿਆ ਰਹੇ ਆ। ਸਾਰੇ ਜ਼ਿਮੀਂਦਾਰ ਜਿਨ੍ਹਾਂ ਦੀ ਪਈ ਸੀ ਫਸਲ, ਉਹ ਸਾਰੀ ਆਪਦੀ ਲਈ ਆਉਂਦੇ ਆ ਟਾਈਮ ਨਾਲ। ਉਹ ਉਹਦਾ ਆਹ ਕਾਰਨ ਹੈ ਜੀ ਕਿ ਮੰਨ ਲਓ ਕਿ ਮੀਂਹ ਬਹੁਤ ਜ਼ਿਆਦਾ ਦੱਸ ਰਹੇ ਆ, ਝੱਖੜ ਝੋਲਾ ਸਾਰਾ ਕੁਛ, ਅਤੇ ਨਹੀਂ ਤਾਂ ਫਿਰ ਉਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ ਇੱਕ, ਉਹਦੇ ਮੂੰਗੀ ਤਰ ਗਈ ਅਤੇ ਉਵੇਂ ਜਿਹੜੀ ਹੁਣ ਉਹਦੇ ਤਰ੍ਹਾਂ ਫੇਰ ਤਰ ਜੂਗੀ। ਉੱਥੇ ਸਾਂਭ ਸੰਭਾਲ ਨਹੀਂ ਹੋਣਾ, ਉਦੋਂ ਨਾਲੋਂ ਆਪਣੇ ਘਰੇ ਲਿਆਓ, ਆਪਦੇ ਅੰਦਰ ਲਾ ਲਓ, ਗੈਰੇਜ 'ਚ ਘਰੇ ਸੁਕਾ ਲਓ। ਖੇਤਾਂ 'ਚੋਂ ਵੀ ਜਿਹਨੇ ਕੱਢਣੀ ਹੈ ਉਹ ਵੀ ਟਾਈਮ ਨਾਲ ਕਢਾ ਕੇ ਘਰੇ ਲਿਆਓ ਆਪਦੀ। ਮੰਡੀ ਨਾ ਜਾਓ ਹੁਣ, ਦੋ ਦਿਨ ਦੇਖ ਕੇ ਜਾਇਓ, ਚਾਰ ਦਿਨ, ਮੌਸਮ ਬਹੁਤ ਖਰਾਬ ਹੈ, ਕਿਉਂਕਿ ਨਹੀਂ ਤਾਂ ਫਿਰ ਢੇਰੀਆਂ ਦੇ ਥੱਲੋਂ ਦੀ ਪਾਣੀ ਫਿਰ ਜੂਆ ਅਤੇ ਪਾਣੀ 'ਚ ਰੇੜ ਕੇ ਜਾਊਗੀ ਸਾਰੀ। ਤੁਸੀਂ ਪਹਿਲਾਂ ਵੀਡੀਓ ਦੇਖੀ ਸੀ, ਮੈਂ ਪਾਈ ਸੀ ਉਹਦੇ ਕਈ ਦਿਨ ਪਹਿਲਾਂ। ਅਤੇ ਫਿਰ ਕੀ ਫਾਇਦਾ, ਆਪਾਂ ਪੁੱਤਾਂ ਤਰ੍ਹਾਂ ਪਾਲਦੇ ਹਾਂ, ਛੇ ਮਹੀਨੇ ਐਂ ਸਿੱਟਣੀ ਆ ਤਾਂ। ਹੁਣ ਕੇਰਾਂ ਦੋ ਚਾਰ ਦਿਨਾਂ ਨਾਲ ਕੋਈ ਫਰਕ ਨਹੀਂ ਪੈਂਦਾ। ਤੁਸੀਂ ਆਪਦੇ ਘਰੇ ਸੁਕਾ ਲਓ, ਗੈਰੇਜ ਹੈਗੇ ਹਰੇਕ ਜ਼ਿਮੀਂਦਾਰ ਦੇ, ਉੱਥੇ ਲਾ ਲਓ, ਉੱਥੇ ਵਾਢਾਂ ਦੇ ਲਿਓ ਦੋ ਚਾਰ, ਅਤੇ ਮੰਡੀ ਲਿਜਾਣ ਨਾਲੋਂ ਇਹ ਮੰਡੀ ਲੈ ਕੇ ਤਾਂ ਉੱਥੇ ਖਰਾਬ ਹੋ ਗਈ ਅਤੇ ਬਾਅਦ 'ਚ ਮੰਨ ਲਓ ਕਿਸੇ ਭਾਈ ਨਹੀਂ ਵਿਕਣੀ ਅਤੇ ਘਰੇ ਪਸ਼ੂਆਂ ਨੇ ਵੀ ਨਹੀਂ ਖਾਣੀ। ਕਿਉਂਕਿ ਇੱਕ ਢੇਰੀ ਪਹਿਲਾਂ ਮੈਂ ਤੁਹਾਨੂੰ ਦੱਸਦਾ ਜਿਹੜੀ ਸੱਤ ਹਜ਼ਾਰ ਲੱਗੀ ਸੀ ਪਹਿਲੇ, ਕਈ ਦਿਨ ਪਹਿਲਾਂ ਮੀਂਹ ਆਇਆ ਅਤੇ ਉਹ ਮੀਂਹ ਆ ਗਿਆ, ਉਹਦੇ ਪਾਣੀ ਲੰਘ ਗਿਆ ਥੱਲੋਂ ਦੀ ਅਤੇ ਉਹ ਢੇਰੀ ਕਿਸੇ ਭਾਅ ਨਹੀਂ ਵਿਕੀ ਜੀ, ਸੱਤ ਹਜ਼ਾਰ ਆਈ, ਅਤੇ ਨਾ ਮੰਨ ਲਓ ਪਸ਼ੂਆਂ ਨੇ ਖਾਣ ਦੇ ਕੰਮ ਦੀ ਰਹੀ ਉਹ। ਐਡੇ ਮਾੜੇ ਉਹ ਢੇਰੀ ਦੇ ਹਾਲਾਤ ਹੋ ਗਏ, ਉਹ ਫਿਰ ਜ਼ਿਮੀਂਦਾਰ ਨੂੰ ਘਾਟਿਆ ਕੰਮ ਹੀ ਹੈ। ਹੁਣ ਆਪਦੀ ਆਪਦੀ ਫਸਲ ਖੇਤਾਂ 'ਚੋਂ ਵੀ ਵਢਾ ਕੇ ਆਪਦੀ ਤਾਂ ਉਹਦਾ ਅੰਦਰ ਸਾਂਭ ਲਓ, ਮੌਸਮ ਬਹੁਤ ਖਰਾਬ ਦੱਸੀ ਜਾਂਦੇ ਆ। ਛੇ ਮਹੀਨਿਆਂ ਦੀ ਆਪਣੀ ਪਾਲੀ ਫਸਲ ਹੈ, ਕੋਈ ਵੀ ਬਾਹਰ ਨਾ ਰੱਖੋ। ਜਿਨ੍ਹਾਂ ਨੇ ਵਿਹੜੇ ਵੂਹੜਿਆਂ 'ਚ ਖਿਲਾਰ ਰੱਖੀ, ਘਰੇ ਵੀ ਖਿਲਾਰ ਰੱਖੀਆਂ, ਅਤੇ ਉਹ ਆਪਦੀ ਸੰਭਾਲ ਲਓ, ਨਹੀਂ ਤਾਂ ਮੌਸਮ ਬਹੁਤ ਖਰਾਬ ਕਾਰਨ ਆਵੇ ਨਾ ਆਵੇ ਦਾ ਨਹੀਂ ਪਤਾ, ਪਰ ਆਪਾਂ ਨੂੰ ਆਪਣੀ ਪੁੱਤਾਂ ਵਾਂਗੂ ਫਸਲ ਸੰਭਾਲੀ ਹੈ ਤਾਂ ਉਹ ਜ਼ਰੂਰ ਉਹਦੀ ਕਦਰ ਕਰੋ, ਰਿਜ਼ਕ ਹੈ।
ਆਪਾਂ ਇਹਦੇ ਸਿਰ 'ਤੇ ਹੀ ਆ। ਕਈ ਕਹਿ ਦਿੰਦੇ ਆ ਕਿ ਅਸੀਂ ਮੰਡੀਓਂ ਹੁਣ ਸਿੱਟਿਆਂ ਦੀ ਯਾਰ ਆਪੇ ਸੰਭਾਲ ਲੈਣਗੇ। ਉਹ ਨਹੀਂ, ਉਹਨਾਂ ਨੂੰ ਕੋਈ ਸੰਭਾਲਦੇ ਸੰਭੂਲਦੇ ਨਹੀਂ, ਉਹਨਾਂ ਨੇ ਉੱਦੇ ਵੀ ਨਹੀਂ ਸੰਭਾਲੀ। ਜਿਹੜੀਆਂ ਕੋਈ ਮਾੜੀਆਂ ਮੋਟੀਆਂ ਤਰਪਾਲਾਂ ਦਿੱਤੀਆਂ ਗਈਆਂ ਦੇਤੀਆਂ, ਉਹਨਾਂ ਨੂੰ ਕੀ ਹੈ, ਉਹਨਾਂ ਨੇ ਕਿਹੜਾ ਪਾਲੀ ਹੈ ਜਿਹੜੇ ਉਹ ਔਖੇ ਹੋਣਗੇ, ਔਖੇ ਹੋਏ ਆ। ਇਹ ਜਿਹਨੇ ਪਾਲੀ ਹੋਈ ਆ ਉਹ ਔਖਾ ਹੋਇਆ ਤਾਂ ਉਹ ਆਪਦੀਆਂ ਤਰਪਾਲਾਂ ਤਰਪੂਲਾਂ 'ਤੇ ਉੱਦੇ ਉਹ ਦਿੰਦੇ ਫਿਰਦੇ, ਇਕੱਠੀ ਕਰਦੇ ਫਿਰਦੇ। ਦੂਜੇ ਤਾਂ ਸਾਰੇ ਅੰਦਰ ਦੁਕਾਨਾਂ 'ਚ ਬੈਠੇ ਸੀ ਸਾਰੇ। ਬਹੁਤ ਦੂਰ ਦਸ਼ਾ ਹੋਈ ਉਹਦੇ ਫਸਲ ਦੀ। ਇੱਕ ਤਾਂ ਮੀਂਹ ਇੱਕਦਮ ਆ ਗਿਆ ਇਸ ਕਾਰਨ। ਅਤੇ ਹੁਣ ਆਪਣੇ ਕੋਲੇ ਟਾਈਮ ਹੈਗਾ ਹਰੇਕ ਕੋਲੇ, ਜਿਹਦੀ ਮੰਡੀ ਪਈ ਹੈ ਫਸਲ, ਇੱਕ ਵਾਰੀ ਜਾਂ ਤਾਂ ਸ਼ੈੱਡਾਂ ਸ਼ੁੱਡਾਂ 'ਚ ਲਵਾਓ ਜਾਂ ਉਹਦਾ ਕੋਈ ਬੰਨ ਸੁੱਭ ਕਰ ਲਓ ਬਸ। ਮੇਰਾ ਪਿੰਡ ਰੜਿਆ ਹੈ ਜੀ, ਆਪਣੇ ਪਿੰਡ ਦੇ ਬਹੁਤ ਘਰਾਂ ਨੇ ਪੁੱਠੀ ਲਿਆਂਦੀ ਤੜਕੇ, ਅੱਜ ਮੈਂ ਵੇਖੀ ਸੀ। ਅਤੇ ਮੈਂ ਤੁਹਾਨੂੰ ਨਹੀਂ ਤਾਂ ਉਹ ਵੀ ਵੀਡੀਓ ਸਾਂਝੀ ਕਰਨੀ ਸੀ ਅਤੇ ਮੈਨੂੰ ਕੰਮ ਦੇ ਕਾਰਨ ਮੈਂ ਮੰਡੀ ਜਾ ਨਹੀਂ ਸਕਿਆ ਅੱਜ। ਅਤੇ ਇਸ ਕਾਰਨ ਮੈਂ ਜਾਣਕਾਰੀ ਸਾਂਝੀ ਕੀਤੀ ਹੈ ਕਿ ਆਪਦੀ ਆਪਦੀ ਫਸਲ ਸਾਂਭ ਲਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ, ਅਮਨ ਬਰਾੜ। ਅਤੇ ਮੀਂਹ ਬਹੁਤ ਦੱਸੀ ਜਾਂਦੇ ਆ। ਵਾਹਿਗੁਰੂ ਦੇ ਅੱਗੇ ਅਰਦਾਸ ਹੈ ਕਿ ਕਿਰਪਾ ਰੱਖੀ ਬਾਈ, ਵਾਹਿਗੁਰੂ ਜੀ ਕਿਰਪਾ ਰੱਖੋ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਝੱਖੜ ਝੋਲੇ ਦਾ ਨਾ ਆਵੇ, ਸਿੱਧਾ ਹੌਲੀ ਹੌਲੀ ਪਾ ਦਿਓ, ਉਹਦੇ ਚੱਲ ਜੂਗਾ। ਕਿਉਂਕਿ ਹੁਣ ਮੂੰਗੀ ਦੇ ਨਾਲ ਨਾਲ ਨਰਮਾ ਵੀ ਪੂਰਾ ਖਿੜਿਆ ਪਿਆ ਹਰੇਕ ਦਾ, ਗਰਮੀ ਦੇ ਕਾਰਨ ਬਹੁਤ ਇੱਕਦਮ ਖਿੜ ਗਿਆ ਅਤੇ ਫਿਰ ਨਰਮੇ ਦਾ ਵੀ ਨੁਕਸਾਨ ਹੋਊਗਾ ਜੀ। ਇਹ ਝੱਖੜ ਝੋਲਾ ਆ, ਉਹ ਉਹ ਰੂੰ ਕ ਨਿਕਲ ਜੂਗੀ ਟਿੰਡਿਆਂ ਦੇ ਵਿੱਚੋਂ, ਫੁੱਟ ਲਮਕ ਜਾਣਗੇ, ਫਿਰ ਉਹਦੀ ਚੁਕਾਈ ਨਹੀਂ ਹੋਣੀ, ਜਮਾਂ ਕੰਮ ਟੇਢਾ ਹੋ ਜੂਗਾ। ਫਿਰ ਜ਼ਿਮੀਂਦਾਰ ਤਾਂ ਅੱਗੇ ਹੀ ਕਰਜ਼ੇ ਦੀ ਮਾਰ ਥੱਲੇ ਆ, ਕਿਉਂਕਿ ਫਸਲਾਂ ਨਿਕਲ ਨਹੀਂ ਰਹੀਆਂ, ਖਰਚੇ ਉਨੇ ਹੀ ਆ। ਹੁਣ ਪਰ ਮੂੰਗੀ ਪੰਜ ਕੁਇੰਟਲ ਨਿ ਚਾਰ ਕੁਇੰਟਲ ਨਿਕਲੀ, ਖਰਚਾ ਉਨਾ ਹੀ ਹੋਇਆ, ਅਤੇ ਐਤਕੀ ਅੱਸੀ ਸੱਤਰ ਕਿੱਲੋ ਨਿਕਲੀ ਅਤੇ ਖਰਚਾ ਉਨਾ ਹੀ ਹੋਇਆ, ਕਿਉਂਕਿ ਖਰਚਾ ਵੀ ਨਹੀਂ ਮੁੜਿਆ। ਇਸੇ ਕਾਰਨ ਹੀ ਕਹਿੰਦਾ ਕਿ ਉਹ ਵੀ ਜਿਹੜੀ ਹੈਗੀ ਆ ਅੱਸੀ ਨੱਬੇ ਕਿੱਲੋ, ਉਹ ਗਵਾਓ ਨਾ। ਵੇਖੋ ਮੌਸਮ ਬਹੁਤ ਬੱਦਲਬਾਈ ਤਾਂ ਹੁਣ ਖਰਾਬ ਹੋਣਾ ਸ਼ੁਰੂ ਹੋ ਗਿਆ। ਤਿੰਨ ਚਾਰ ਵਜੇ ਦਾ ਆਥਣ ਦਾ ਅੱਜ ਹੀ ਕਹਿੰਦੇ ਆ। ਗੰਗਾ ਨਗਰ ਪਿੰਡ ਰੜਿਆ, ਤਹਿਸੀਲ ਕਰਨਪੁਰ, ਜ਼ਿਲ੍ਹਾ ਸ਼੍ਰੀ ਗੰਗਾ ਨਗਰ, ਇੱਥੇ ਖਰਾਬ ਮੌਸਮ ਹੋਈ। ਅਤੇ ਆਪਣੀਆਂ ਆਪਣੀਆਂ ਫਸਲਾਂ, ਬਸ ਆਹੀ ਜਾਣਕਾਰੀ ਸੀ ਮੇਰੀ ਜੀ, ਕਿ ਆਪਣੀਆਂ ਆਪਣੀਆਂ ਫਸਲਾਂ ਸਾਂਭ ਲਓ ਬਸ। ਅਤੇ ਸ਼ਾਮ ਨੂੰ ਮੰਡੀ ਗਿਆ ਤਾਂ ਮੈਂ ਉਹ ਵੀ ਤੁਹਾਨੂੰ ਦਿਖਾਊਂਗਾ ਕਿ ਜ਼ਿਮੀਂਦਾਰ ਸਾਰੀ ਫਸਲ ਆਪਣੀ ਵਾਪਸ ਲਈ ਆਉਂਦੇ ਆ, ਆਪਦਾ ਟਾਈਮ ਨਾਲ ਸਾਂਭੀ ਜਾਂਦੇ ਆ, ਬਹੁਤ ਵਧੀਆ।
ਤੇ ਅਣਗਰਜੀ ਨਾ ਕਰੋ ਜੀ, ਹੁਣ ਕਿਸੇ ਨੇ ਅਣਗਰਜੀ ਕਰ ਲਈ ਤੇ ਉਹ ਫਸਲ ਆਪਦੀ ਖਰਾਬ ਕਰ ਲੂਗਾ ਬਸ। ਠੀਕ ਹੈ, ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਮੀਂਹ ਪਾਉਣਾ ਤਾਂ ਵਾਹਿਗੁਰੂ ਹਿਸਾਬ ਨਾਲ ਸਿੱਧੀ ਸਿੱਧੀ ਕਣੀ ਦਾ ਪਾ ਦੀਂ, ਝੱਖੜ ਝੋਲੇ ਦਾ ਆ ਗਿਆ ਤਾਂ ਨੁਕਸਾਨ ਹੋ ਜੂਗਾ। ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਦੇ ਹੋ ਤੇ ਵੀਡੀਓ ਕਿਵੇਂ ਲੱਗਦੀ ਹੈ, ਜਾਣਕਾਰੀ ਕਿਵੇਂ ਲੱਗੀ, ਜ਼ਰੂਰ ਕਮੈਂਟ ਕਰਿਆ ਕਰੋ। ਚੈਨਲ ਨੂੰ ਕਰੋ ਸਬਸਕ੍ਰਾਈਬ, ਫੋਲੋ, ਸਪੋਰਟ। ਤੁਹਾਡੇ ਭਰਾਵਾਂ ਦਾ ਹੀ, ਸਾਰੀ ਭਰਾਵਾਂ ਦਾ ਸਹਾਰਾ ਹੈ ਜੀ, ਸਾਰੇ ਭੈਣ ਭਰਾਵਾਂ ਦਾ। ਤੇ ਵੀਡੀਓ ਕਰੋ ਸ਼ੇਅਰ, ਲਾਈਕ। ਸਤਿ ਸ੍ਰੀ ਅਕਾਲ ਸੁਖਵੰਤ ਵੀਰ ਜੀ, ਅਮਨ ਬਰਾੜ ਸਤਿ ਸ੍ਰੀ ਅਕਾਲ। ਹਾਂਜੀ ਅਮਨ ਬਰਾੜ ਬਾਈ, ਕਿਵੇਂ ਗੱਲ ਸਹੀ ਹੈ ਕਿ ਮੂੰਗੀ ਉੱਥੇ ਨਾ, ਹੁਣ ਬਾਈ ਨੇ ਕਿਸੇ ਨੇ ਮੈਸੇਜ ਕੀਤਾ, ਉੱਥੇ ਨਾ ਖਰਾਬ ਕਰੋ ਬਸ। ਤੇ ਕਮੈਂਟ, ਸ਼ੇਅਰ, ਲਾਈਕ, ਸਪੋਰਟ ਸਾਰਾ ਕੁਛ ਹੀ ਕਰ ਦਿਓ ਜੀ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।